ਵੇਖੋ ਜੀ ਵੇਖੋ ਰੰਗ ਕੁਦਰਤ ਦੇ, ਇਹ ਲਹਿੰਦਾ ਪਾਸਾ ਹੈ। ਸੂਰਜ ਦੀ ਚਮਕ ਦਮਕ ਵੇਖੋ ਕਿੱਡੀ ਸੋਹਣੀ ਆ। ਇਹ ਸੂਰਜ ਅਸਤ ਹੋ ਰਿਹਾ, ਪੁਰਾਣੇ ਲੋਕ ਅਸਤ ਹੋ ਰਿਹਾ ਕਹਿੰਦੇ ਸੀ, ਛਿਪ ਰਿਹਾ ਪਛਮ ਵਾਲੇ ਪਾਸੇ। ਇਹ ਤੁਹਾਡੇ ਵੇਂਹਦਿਆਂ ਵੇਂਹਦਿਆਂ ਇੱਕ ਮਿੰਟ ਵਿੱਚ ਵੇਖਿਓ ਹੌਲੀ ਹੌਲੀ ਥੱਲੇ ਜਾ ਰਿਹਾ ਵਾ। ਅਸਲ ਵਿੱਚ ਜਾ ਇਹ ਨਹੀਂ ਰਿਹਾ ਥੱਲੇ, ਤੇ ਧਰਤੀ ਘੁੰਮਦੀ ਆ ਆਪਣੇ ਗੇੜੇ ਮੁਤਾਬਕ, ਧਰਤੀ ਦਾ ਚੱਕਰ ਮੁਤਾਬਕ ਆਪਾਂ ਨੂੰ ਤੇ ਇਹੋ ਲੱਗੇਗਾ ਵੀ ਥੱਲੇ ਜਾ ਰਿਹਾ। ਵੇਖ ਲਓ ਹੌਲੀ ਹੌਲੀ ਥੱਲੇ ਜਾ ਰਿਹਾ ਹੈ। ਇਹ ਹੈ ਸੂਰਜ ਦੇਵਤਾ। ਵੇਖੋ ਕਿੱਡਾ ਹੀ ਸੋਹਣਾ ਰੰਗ ਇਹਦਾ ਦਿਖਾਈ ਦੇ ਰਿਹਾ ਲਹਿੰਦੇ ਵਾਲੇ ਪਾਸਾ। ਇਸ ਵੇਲੇ ਇਹਨੂੰ ਜੇ ਵੇਖਿਆ ਜਾਵੇ ਤੇ ਲਾਲ ਰੰਗ ਦਾ ਜਿਸ ਤਰ੍ਹਾਂ ਮੱਘ ਦਾ ਗੋਲਾ ਵਾ। ਇਸ ਵੇਲੇ ਅੱਖਾਂ ਵਿੱਚ ਜ਼ਿਆਦਾ ਅਸਰ ਨਹੀਂ ਪੈ ਰਿਹਾ ਕਿਉਂਕਿ ਇਹਦੀ ਰੋਸ਼ਨੀ ਬਹੁਤ ਘੱਟ ਚੁੱਕੀ ਆ। ਇਹ ਤੁਹਾਨੂੰ ਜ਼ੂਮ ਕਰਕੇ ਵਿਖਾਉਣੇ ਬਹੁਤ ਦੂਰ ਤੋਂ, ਹੈ ਤੇ ਦੂਰ ਹੀ ਆ, ਚਲੋ ਫੋਟੋ ਤੇ ਵੱਡੀ ਕਰਕੇ ਲਈ ਆ। ਇਹ ਹਾਰਨ ਕਿਸੇ ਹੋਰ ਪਾਸੇ ਵੱਜਿਆ ਜੀ। ਤੇ ਤੁਸੀਂ ਵੇਖੋ ਯਾਨ ਦੇਖੋ ਵੇਂਹਦਿਆਂ ਵੇਂਹਦਿਆਂ ਉਹ ਥੱਲੇ ਗਾੜੀ ਨਿਸ਼ਾਨੀ ਜੀ ਇੱਕ ਦਿਨ ਡੈ ਪਈ ਆ। ਤੇ ਹੁਣ ਇਹਨੇ ਕੋਠਿਆਂ ਦੇ ਓਹਲੇ ਹੋ ਜਾਣਾ ਵੇਂਹਦਿਆਂ ਵੇਂਹਦਿਆਂ। ਉਹ ਜਿਹੜੀ ਸਾਹਮਣੇ ਬਿਲਡਿੰਗ ਆ, ਆਪਣੀ ਸਥਿਤੀ ਉਹੋ ਹੀ ਆ, ਉਸੇ ਵਿੱਚ ਖਲੋਤੇ ਆ ਆਪਾਂ, ਕੋਈ ਆਪਣੇ ਆਪ ਨਾਲ ਛੇੜਛਾੜ ਨਹੀਂ ਕਰ ਰਿਹਾ। ਮੋਬਾਇਲ ਹਿੱਲ ਰਿਹਾ ਕਿਉਂਕਿ ਜ਼ੂਮ ਜੋ ਕੀਤਾ ਵਾ। ਤੇ ਇਹ ਆ ਦੂਰੋਂ ਦੂਰੋਂ ਜਾਨਵਰ ਦਿਸ ਰਹੇ ਉੜਦੇ। ਜਦੋਂ ਸਵੇਰੇ ਸਵੇਰੇ ਸੂਰਜ ਚੜ੍ਹਦਾ ਨਾ, ਆਂਹਦੇ ਉਸ ਟਾਈਮ ਵੀ ਆਪਣਾ ਮੂੰਹ ਧੋ ਕੇ ਅੱਖਾਂ ਇਹਦੇ ਵੱਲ ਕਰਕੇ ਵੇਖਣਾ ਚਾਹੀਦਾ ਵਾ। ਜਦੋਂ ਫਿੱਕੀ ਜਿਹੀ ਰੋਸ਼ਨੀ ਸਵੇਰੇ ਚੜ੍ਹਦਿਆਂ ਹੀ ਤੇ ਅੱਖਾਂ ਦੇ ਵਿੱਚ ਰੋਸ਼ਨੀ ਨਾਲ ਅੱਖਾਂ ਦੀ ਨਿਗਾਹ ਠੀਕ ਰਹਿੰਦੀ ਆ। ਬਾਅਦ ਵਿੱਚ ਨਹੀਂ, ਬਾਅਦਾਂ 'ਤੇ ਅਸਰ ਜ਼ਿਆਦਾ ਪੈਂਦਾ ਜਦੋਂ ਸਵੇਰੇ ਚੜ੍ਹਦਾ ਵਾ। ਆਂਹਦੇ ਚੜ੍ਹਦੇ ਸੂਰਜ ਨੂੰ ਸਲਾਮਾਂ। ਹੁਣ ਆਹ ਵੇਖ ਲਓ ਸੂਰਜ ਅਸਤ ਹੋ ਰਿਹਾ, ਛਿਪ ਰਿਹਾ। ਇਹ ਸਭ ਕੁਛ ਕੁਦਰਤ ਦਾ ਨਿਯਮ ਆ। ਚੱਕਰ ਚੱਲੀ ਜਾਂਦਾ ਵਾ, ਧਰਤੀ ਆਪਣੀ ਧੁਰੇ ਦੁਆਲੇ ਘੁੰਮੀ ਜਾਂਦੀ ਆ ਤੇ ਦਿਨ ਰਾਤ ਬਣਿਆ ਵਾ। ਆਹ ਵੇਖ ਲਓ ਤੁਹਾਡੇ ਵੇਂਹਦਿਆਂ ਵੇਂਹਦਿਆਂ ਹੀ ਕਿੰਨਾ ਹੀ ਅਸਤ ਹੋ ਗਿਆ। ਚਲੋ ਜੀ, ਹਾਂ ਓਕੇ, ਧੰਨਵਾਦ ਸਾਰਿਆਂ ਦਾ ਵੇਖਣ ਵਾਸਤੇ। ਸੂਰਜ ਦੇਵਤਾ, ਮਈ ਦਾ ਲਾਸਟ ਮਹੀਨਾ, ਮਈ ਦਾ ਲਾਸਟ ਲਾਸਟ ਦਿਨ ਚੱਲ ਰਹੇ ਮਈ ਮਹੀਨੇ ਦੇ।